ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਤੇ ਬਾਈ ਅਰਸ਼ ਕੋਲ ਪਹੁੰਚ ਚੁੱਕੇ ਆ ਜੀ, ਪਿੰਡ ਬੰਚੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਚੰਗੇ ਚੰਗੇ ਝੋਟੀਆਂ ਲੈ ਕੇ ਆਂਦੇ ਬਾਈ ਉਹਨਾਂ ਨੇ, ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਠੀਕ ਠਾਕ ਜੀ?
ਬੜੀ ਕਿਰਪਾ ਮਾਲਕ ਦੀ ਕੇ।
ਅਰਸ਼ ਅੱਜ ਆਇਆ ਨਹੀਂ?
ਅਰਸ਼ ਅੱਜ ਆ ਜੂਗੇ ਰਾਤ ਨੂੰ।
ਅੱਛਾ ਚਲੋ ਚਲੋ ਵਧੀਆ।
ਹਾਂਜੀ ਹਾਂਜੀ, ਉਹ ਫਿਰ ਉੱਥੇ ਵਾ 5-4 ਦਿਨ ਲੱਗ ਗਏ, ਲੰਗਰ ਲਾਇਆ ਉਹਨਾਂ ਜਾ ਕੇ, ਤੇ ਅੱਜ ਰਾਤ ਨੂੰ ਆ ਜੂਗਾ।
ਹਾਂ ਹਾਂ ਬਿਲਕੁਲ ਬਿਲਕੁਲ। ਚਲੋ ਹੋਰ ਸੁਣਾਓ ਫਿਰ।
ਤੇ ਹੋਰ ਸਭ ਵਧੀਆ ਸੰਦੀਪ ਸਾਹਿਬ, ਪਰਸੋਂ ਆਪਾਂ ਵੀਡੀਓ ਪਾਈ ਸੀ ਤੇ ਅੱਜ ਆਪਾਂ ਫੇਰ ਪਾਤੀਆਂ।
ਮਾਲ ਵੇਖਿਆ ਸਾਰਾ?
ਅੱਜ ਦੋ ਤਿੰਨ ਝੋਟੀਆਂ ਤਾਂ ਉਧਰੋਂ ਆਈਆਂ ਵਾ ਤੇ ਮਾਲ ਤਾਂ ਉਧਰ ਹੀ ਸਾਰਾ ਵੇਚ ਗਿਆ ਸੀ, ਤੇ ਹੁਣ ਵੀ ਮਹਾਰਾਜ ਕਿਰਪਾ ਕਰੇ ਸਵੇਰੇ ਆਪਾਂ ਤੜਕੇ ਵੀਡੀਓ ਆਪਣੀ ਚੱਲ ਪੈਣੀ ਆ ਭਲਕੇ ਪਹਿਲੇ ਟਾਈਮ 6 ਵਜੇ।
ਠੀਕ ਆ। ਹਾਂ ਬਟ ਪਹਿਲੇ ਟਾਈਮ 6 ਵਜੇ।
ਜਿਹੜੀਆਂ ਚੈੱਕ ਪਾਸ ਆਖਾਂਗੇ ਉਹਦੀ ਤੇ ਭਾਵੇਂ ਕੋਈ ਗੱਡੀਆਂ ਨੂੰ ਕਿਰਾਇਆ ਬਾਅਦ ਦੇਵੇ, ਪਹਿਲਾਂ ਚੈੱਕ ਕਰਾ ਲੇ।
ਹਾਂ ਚਲੋ ਠੀਕ, ਆ ਜਾਓ ਸ਼ੁਰੂ ਕਰੀਏ।
ਹਾਂਜੀ ਹਾਂਜੀ,
ਹਾਂਜੀ ਫਿਰ ਦੱਸੋ ਜੀ।
ਕਰੀਏ ਸ਼ੁਰੂਆਤ ਸੰਦੀਪ ਸਾਹਿਬ।
ਇਹ ਤਾਜ਼ੀ ਲੱਗਦੀ ਹੈ ਨਾ?
ਇਹ ਬਿਲਕੁਲ ਆ ਦੋ ਤਾਜ਼ੀਆਂ ਤੇ ਬਾਕੀ ਚਾਰ ਤੋਕੜਾਂ ਗੱਭਣਾਂ।
ਅੱਛਾ ਦੋ ਤਾਜ਼ੀਆਂ, ਠੀਕ ਆ। ਕਿੰਨਾ ਦੁੱਧ ਹੈ ਜੀ ਫਿਰ
ਸੰਦੀਪ ਸਾਹਿਬ ਸਾਡੇ ਕੋਲ 10 ਕਿਲੋ ਦੁੱਧ ਹੋਊਗਾ ਇਸ ਟਾਈਮ ਤੇ।
ਇਹਦੇ ਕੋਲ ਹੈ?
ਦੂਜਾ ਸੂਆ ਝੋਟੀ ਤੇ ਮਗਰ ਕੱਟੀ ਵਿਖਾ ਇੱਕ ਨਾ, ਬਹੁਤ ਜ਼ਿਆਦੀ ਚੰਗੀ ਆਹ ਕੱਟੀ ਜੇ ਮਗਰ ਇਹਦੇ,
ਹਾਂਜੀ ਆਹ ਵਾਲੀ ਕੱਟੀ ਆ। ਲਓ ਜੀ ਆਹ ਵੇਖੋ ਕੱਟੀ।
ਬਹੁਤ ਜ਼ਿਆਦੀ ਸੋਹਣੀ ਕੱਟੀ ਵੀ, ਜੈਡ ਬਲੈਕ, ਬੜੀ ਜ਼ਿਆਦੀ ਸਾਂਭੀ ਸੁੰਭੀ ਗਏ ਨੇ।
ਨਹੀਂ ਠੀਕ ਆ। ਹੂੰ ਹੁਣ ਦੁੱਧ ਇਸ ਟਾਈਮ 10 ਕਿਲੋ ਆ।
ਇਹ ਟਾਈਮ 10 ਕਿਲੋ ਸੰਦੀਪ ਸਾਹਿਬ ਇਹਦੇ ਕੋਲ ਪੈਂਡੇ ਪੁੰਡੇ ਦੀ ਆਈ ਆ, ਦੋ ਚਾਰ ਦਿਨ ਰਹਿ ਗਏ, ਦੁੱਧ 12-13 ਕਿਲੋ ਆਪਣੇ ਘਰੋਂ ਚਵਾ ਦਾਂਗੇ।
ਹੂੰ ਲਓ ਜੀ
ਬਾਕੀ ਸੀਲ ਸਾਊ ਪੂਰੀ ਜ਼ਿਆਦੀ।
ਕਰੋ ਚੈੱਕ ਕਰਾਂਗੇ। ਚੁਆਈ ਜੋ ਜਗ੍ਹਾ ਬਿਲਕੁਲ ਵਧੀਆ ਬਾਈ ਜੀ।
ਚਵਾਈ ਦੇ ਇੱਕ ਨੰਬਰ ਸੰਦੀਪ ਸਾਹਿਬ, ਭਾਵੇਂ ਕੋਈ 2.5 ਸਾਲਾਂ ਦਾ ਬੱਚਾ ਚੋਲੇ ਤੇ ਮੈਂ ਚੋਲੂ ਇੱਕ ਮਿੰਟ ਤੋਂ ਪਹਿਲਾਂ।
ਠੀਕ ਆ। ਨਹੀਂ ਬਸ ਠੀਕ ਆ ਫਿਰ, ਚੰਗੀ ਝੋਟੀ ਹੈ ਨਾ।
ਇਹ ਸੰਦੀਪ ਸਾਹਿਬ ਓਰੀਜਨਲ ਉਧਰ ਦੀ ਹੈ। ਵੇਖ ਪਹਿਲਾਂ ਸਿੰਗ ਵਿਖਾ ਕੇ ਵਾਲੀ, ਬਰੀਕ ਸਿੰਗ, ਛੋਟਾ ਸਿੰਘ।
ਨਹੀਂ ਹੈ ਰੀਜਨਲ, ਵਾਕਈ ਸਹੀ ਗੱਲ।
ਹਾਂ, ਕਿਉਂ ਉਧਰ ਦੀਆਂ ਚੀਜ਼ਾਂ ਦਾ ਨਸਲਾਂ ਆਪ ਹੀ ਦੱਸ ਦਿੰਦੀਆਂ।
ਹਾਂਜੀ ਫਿਰ
ਸੰਦੀਪ ਸਾਹਿਬ ਜਾਇਜ਼ ਹੀ ਕਰਕੇ ਦੇ ਦਈਏ, ਦੇ ਦਈਏ।
ਜੈ ਜੀ
ਦੁੱਧ ਇਸ ਟਾਈਮ 10 ਕਿਲੋ ਹੋਊਗਾ, 2 ਦਿਨ ਰਹਿ ਗਈ 12 ਕਿਲੋ ਆਪਦੇ ਘਰੋਂ ਚਵਾ ਦਾਂਗੇ। ਦੇ ਦਈਏ 95 ਦੀ, ਪੰਜ ਹੀ ਛੋਟ ਕਰਦਾ 90,000 ਦੀ ਦੇ ਦਾਂ।
ਕਰ ਦੋ ਜਿੰਨਾ ਹੁੰਦਾ ਮਾਨਤਾਨ। 90,000 ਦੀ ਬਿਲਕੁਲ ਜਾਇਜ਼ ਆ।
ਜਾਇਜ਼ ਹੈ ਨਾ? ਬਾਕੀ ਕੋਈ ਫੋਨ ਫਾਨ ਲਾਵੇ ਕੋਈ ਕਰ ਲਾਂਗੇ।
ਚਲੋ ਠੀਕ ਆ।
ਇਹ ਸੰਦੀਪ ਸਾਹਿਬ ਰਾਤ ਦੀ ਮੈਂਹ ਸੂਈ ਆ, ਆਹ ਕੱਟੀ ਵੇਖ ਲਓ ਬਿਲਕੁਲ ਹੀ, ਇਹ ਰਾਤੀ ਸੂਈ ਆ, ਬਿਲਕੁਲ ਤਾਜ਼ਾ ਬੱਚਾ ਇਹ ਕੱਟੀ ਆ ਵੇਲਾ ਨਾੜੂ ਨਾਲ ਹੀ।
ਹਾਂਜੀ ਅੱਛਾ ਇਹਦੀ ਵੀ ਕੱਟੀ ਆ ਹੈ ਨਾ। ਠੀਕ ਆ। ਨਹੀਂ ਨਹੀਂ ਗਿੱਲਾ ਨਾੜੂ ਆ ਨਾ।
ਹਾਂ ਰਾਤੀ ਸੂਈ, ਜੇਰ ਜੂਰ ਵਧੀਆ ਪ੍ਰੋਪਰ ਪਾਦੀ ਆ, ਜੇਰ ਦੀ ਵੀਡੀਓ ਆਪਾਂ ਬਣਾ ਲਈ ਆ।
ਐ ਜਵਾ ਕਿੰਨਾ ਕਰੋ ਫਿਰ ਦੁੱਧ ਜੀ ਇਹ?
ਦੁੱਧ ਸੰਦੀਪ ਸਾਹਿਬ ਵੇਖੋ ਜੀ, ਆਪਾਂ ਤੇ ਵੇਖੋ ਰਾਤੀ ਮੈਂਹ ਸੂਈ ਆ ਤੇ 2-2.5 ਕਿਲੋ ਸਵੇਰੇ ਚੋਇਆ, 2-2.5 ਕਿਲੋ ਸ਼ਾਮ ਨੂੰ ਚੋਇਆ, ਦੁੱਧ 10 ਕਿਲੋ ਤੋਂ ਘੱਟ ਕੀ ਦਊਗੀ?
ਹਾਂ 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 ਲਓ ਜੀ
ਸੂਆ ਮੈਂ ਤਾਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਉਹ ਕੋਈ ਆਪਦੀ ਸਮਝ ਲਾ ਲੇ, ਪਰ ਮੈਂਹ ਦੁੱਧ ਵਾਲੀ ਆ।
ਬਿਲਕੁਲ ਜੀ।
ਥਣ ਥੁਣ ਵਿਖਾਏ ਕਰਾਂ ਮੈਂ ਇਹਨੂੰ ਕਿਤਨਾ ਲੱਗਾ, ਥਣ ਬੜਾ ਜ਼ਿਆਦਾ ਚੰਗਾ, ਨਾਲੇ ਕੋਈ ਬੌਲਾ ਬਣਾ ਕੇ ਖਾਵੇ, ਨਾਲੇ 4 ਦਿਨ ਤੇ ਨਾਲੇ ਮੈਂਹ ਦਾ ਦੁੱਧ ਚੋਵੇ।
ਹਾਂ ਬੜਾ ਵਧੀਆ ਲੱਗਾ ਥਣ ਆ ਦੁੱਧ ਜੋ ਬਿਲਕੁਲ ਸਹੀ ਗੱਲ।
ਕੱਟੀ ਮਗਰ ਆ ਗਈ, ਸਾਰੇ ਫਾਇਦੇ ਨਾਲ ਹੀ ਦੇ ਦੇਣੇ ਹੈਗੇ।
ਇਹਦੀ ਫਿਰ ਕੀਮਤ ਆ
ਸੰਦੀਪ ਸਾਹਿਬ ਜੋ ਮਰਜ਼ੀ ਕਰੀਏ 75,000 ਦੀ ਦੇ ਦਈਏ, 70,000 ਦੀ ਦੇ ਦਾਂਗੇ, ਬਾਕੀ ਉਹ ਚੋਂ ਛੋਟ ਛਾਟ ਕਰ ਦਾਂਗੇ, ਕਿਸੇ ਦਾ ਆਏਗਾ ਇਹਦਾ ਮਾਨਦਾਨ ਜਿੰਨਾ ਵੀ ਜੋਗੇ ਹੋਵਾਂਗੇ ਜ਼ਰੂਰ।
70 ਦੀ।
ਪਰ ਮੈਂ ਵਿਖਾਲਾ, ਮੈਂ ਦੁੱਧ ਵਾਲੀ ਹੈ, ਚਲੋ ਮੈਂ ਸਾਰਾ ਸੂਆ ਚੋ ਕੇ ਭਾਵੇਂ ਜਿੰਨੇ ਦੀ ਮਰਜ਼ੀ ਕੋਈ ਵੇਚ ਲੇ।
ਚਲੋ ਠੀਕ ਆ, ਬਸ ਠੀਕ ਆ।
ਹਾਂਜੀ ਤੇ ਇਹ ਸੰਦੀਪ ਸਾਹਿਬ ਗਾੜੀ ਨਗੀਨਾ ਹੀ ਆ ਤੇ
ਆਹਾ ਜੀ ਫਿਰ ਅੱਛਾ, ਕਿੰਨੇ ਟਾਈਮ ਦੀ ਗੱਭਣ ਹੈ?
ਖੀਰੀ ਹੈ ਜੀ।
ਅੱਛਾ, ਖੀਰੀ ਹੈ ਜੀ।
ਖੀਰੀ ਆ ਜੀ।
ਵਾਹ ਜੀ।
3 ਮਹੀਨਿਆਂ ਦੀ ਚੈੱਕ ਪਾਸ, ਦਾਰੇ ਦੀ ਧੀ ਜੀ।
ਅੱਛਾ, ਦਾਰੇ ਦੀ ਆ।
ਦਾਰੇ ਦੀ ਧੀ ਆ ਜੀ।
ਲਓ ਜੀ, 3 ਮਹੀਨੇ ਚੈੱਕ
ਇਹ ਦਿੰਦੇ ਨਹੀਂ, ਬੜੀ ਜ਼ਿਆਦਾ ਸਿਫਾਰਸ਼ ਪਾ ਕੇ ਕੱਟੀ ਲਈ ਆ।
ਅੱਛਾ।
ਫਿਰ ਵੇਖੀਦਾ ਵੀ ਸੰਦੀਪ ਸਾਹਿਬ, ਮੈਂ ਵੀ ਰਾਤੀ ਸੋਚਦਾ ਵੀ ਇੰਨੀ ਸਿਫਾਰਸ਼ ਪਾ ਕੇ ਕੱਟੀ ਲਈ, ਕਿਹਨਾਂ ਤੇ ਲਈ ਦੀ, ਲੋਕਾਂ ਤੇ ਲਈ ਦੀ।
ਹਾਂ, ਲੋਕਾਂ ਲਈ, ਬਿਲਕੁਲ ਬਿਲਕੁਲ।
ਅਸੀਂ ਕਿਹੜਾ ਵੀ ਆਪਦੇ ਘਰੇ ਰੱਖਣੀ ਵੀ ਵਪਾਰੀ ਹੁੰਦਾ ਵੀ ਕੋਈ ਚੰਗੀ ਸ਼ੈ ਲਈਏ ਤੇ ਚੰਗੀ ਵੇਚੀਏ।
ਨਾ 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 ਨਾ, ਬਿਲਕੁਲ ਜੀ,
ਇਹ ਸੰਦੀਪ ਸਾਹਿਬ ਕਦਰ ਉਹਨੇ ਪਾਉਣੀ ਜਿਹਨੂੰ ਪਰਖਿਆ।
ਪਰਖ, ਬਿਲਕੁਲ ਬਿਲਕੁਲ।
ਇਹਦਾ ਝੋਟੀ ਵਿਖਾ ਇੱਕ ਨਾ, ਖੀਰੀ ਕੱਟੀ ਅਜੇ ਕਿੱਥੇ ਜਾ ਕੇ ਦੋਂਦੀ ਹੋਣਾ ਤੇ 3 ਮਹੀਨਿਆਂ ਦੀ ਚੈੱਕ ਪਾਸ, ਭਾਵੇਂ ਕੋਈ ਗੱਡੀ 'ਚ ਬਾਹਰ ਲਾਵੇ ਪਹਿਲਾਂ ਚੈੱਕ ਕਰਾ ਲੇ।
ਲਾ ਜੀ, ਵੇਖੋ ਬਿਲਕੁਲ ਠੀਕ ਆ। ਲਓ ਜੀ,
ਬਾਕੀ ਕੱਲਾ ਕੱਲਾ ਥਣ ਲੱਗਾ, ਕੋਈ ਛਾਂਗ ਨਹੀਂ, ਕੋਈ
ਨਹੀਂ ਠੀਕ ਹੈ ਫਿਰ,
ਪੂਰੀ ਸਾਂਭੀ ਅਗਲੇ ਨੇ।
ਪੂਰੀ ਸੰਭਾਲ ਕੀਤੀ ਹੈ ਨਾ।
ਉਧਰ ਦੀਆਂ ਚੀਜ਼ਾਂ ਸੰਦੀਪ ਸਾਹਿਬ ਦੂਰੋਂ ਦੇਖਦੀਆਂ।
ਇਹਦਾ ਫਿਰ ਮੁੱਲ?
ਸੰਦੀਪ ਸਾਹਿਬ ਝੋਟੀ ਦੇ ਮੰਨ ਕੇ ਚੱਲ 3 ਮਹੀਨੇ ਗੱਭਣਿਆ, ਤਾਜੀ ਦੇ ਵੇਖੋ ਖੀਰੀ ਆ, ਦੋਂਦੀ ਤਾਜੀ ਸੂ ਪੈਣਾ ਇਹਨੇ।
ਹਾਂ, ਹੂੰ
ਤਾਜੀ ਤੇ ਹੈਗੀ ਇੱਕ 30 35 40 ਦੀ ਵੀ।
ਹੂੰ,
ਅੱਜ ਮੁੱਲ ਨਹੀਂ ਕਰਨਾ ਸੰਦੀਪ ਸਾਹਿਬ, ਜਿਹੜੀ ਦੇਣੀ 75,000 ਦੀ ਆਪਾਂ ਦੇਣੀ ਆ।
ਦੇਣੀ ਆ।
ਹਾਂ ਪੱਕਾ ਕੱਟੀ ਵੇਲਾ, ਪਰ ਬਿਊਟੀ ਬੈਡੀ ਵਿਖਾ ਇੱਕ ਨਾ ਕੱਟੀ ਦੀ ਸ਼ੈ ਵਿਖਾ ਕੀ ਸ਼ੈ ਆ, ਹਨਾ।
ਚਲੋ ਠੀਕ ਆ। ਹੂੰ, ਨਹੀਂ ਠੀਕ ਆ, 75 ਦੇਣੀ ਆ।
3 ਮਹੀਨਿਆਂ ਦੀ ਚੈੱਕ ਪਾਸ ਹੈ, ਚੈੱਕ ਪਾਸ ਦੀ ਆਪਣੀ ਫੁੱਲ ਬਰਾ ਫੁੱਲ ਗਾਰੰਟੀ ਹੋਊ, ਪਰ ਪੂਰੀ ਵੱਡੀ ਆ, ਸੂੰਦੇ ਸੂੰਦੇ ਤੱਕ ਹੋਰ ਇਹਨੇ ਕੱਦ ਕੱਢ ਜਾਣਾ।
ਚਲੋ ਠੀਕ ਆ, ਬਸ ਠੀਕ ਆ।
ਹਾਂਜੀ ਆ ਵੀ ਸੰਦੀਪ ਸਾਹਿਬ ਗਾੜੀ ਪਹਿਲਾਂ ਮੈਂ ਵਿਖਾ ਇੱਕ ਨਾ, ਰੇਲ ਗੱਡੀ ਦਾ ਇੰਜਣ ਹੀ ਆ ਨਾ, ਇਹ ਵੀ 3 ਮਹੀਨਿਆਂ ਦੀ ਚੈੱਕ ਪਾਸ ਸੀ, ਦੁੱਧ ਇਹਦੇ ਕੋਈ 5 ਕਿਲੋ ਹੋਊਗਾ।
ਤੇ ਆਹ ਜੀ, ਵਾਹ, ਬੜੀ ਵੇਲ, ਇੰਜਣ ਹੀ ਵਾਕਈ ਸਹੀ ਗੱਲ ਆ। 3 ਮਹੀਨੇ ਚੈੱਕ 5 ਕਿਲੋ।
ਲੈ ਸਿੰਗ ਸੁੰਗ ਵਿਖਾ ਇੱਕ ਨਾ, ਜੱਤ ਵਾਲੀ ਉਹ ਝੋਟੀ ਪੂਰੀ ਵੱਡੀ, ਜਿਹਨੂੰ ਪੂਰੀ ਵੱਡੀ ਆਂਦੇ ਆ।
ਠੀਕ ਹੈ ਫਿਰ, ਜੱਤ ਵਾਲੀ ਆ। ਲਓ ਜੀ, ਦੇਖੋ ਕਰਾਂ ਦੇ ਦੁੱਧ ਹੈਗਾ ਕਿ ਨਹੀਂ?
ਦੁੱਧ ਆ 5 ਕਿਲੋ ਹੋਊਗਾ, ਪੂਰੀ ਵੱਡੀ ਜੱਤ ਵਾਲੀ ਜੇ।
5 ਕਿਲੋ। ਹੂੰ ਹੂੰ,
ਤੇ ਇਸ ਟਾਈਮ 3 ਮਹੀਨਿਆਂ ਤੋਂ ਬਾਹਰ ਚੈੱਕ ਪਾਸ ਜੇ, ਕੋਈ ਗੱਡੀ ਚੋਂ ਬਾਹਰ ਚਲਾਵੇ ਪਹਿਲਾਂ ਚੈੱਕ ਕਰਾ ਕੇ ਲੈ ਜੇ।
ਬਸ ਠੀਕ ਹੈ ਫਿਰ।
ਹਾਂਜੀ
ਸਿੰਗਲ ਹੱਡੀ,
ਸਿੰਗਲ ਹੱਡੀ ਤੇ ਮੈਂ ਨਾ ਪੂਰੀ ਜਿੰਨੀ ਵੀ ਹੈਗੀ ਸੁਥਰੀ ਆ। ਹਜੇ ਸਿੰਘ ਸਾਹਿਬ 2-3 ਮਹੀਆਂ ਆਈਆਂ ਉਧਰੋਂ ਪਿੰਡ ਦੀਆਂ ਥੱਕੀਆਂ ਟੁੱਟੀਆਂ।
ਇਹਦਾ ਮੁੱਲ ਬਾਜੀ ਫਿਰ?
ਸੰਦੀਪ ਸਾਹਿਬ 75 ਕਰ ਲਈਏ, 72 ਕਰ ਲਈਏ, ਪੂਰੇ 70,000 ਦੀ ਮੈਂ ਦੇ ਦਾਂਗੇ।
ਚਲੋ
ਪਰ ਵੇਲਾ ਝੋਟੀ ਪਹਿਲਾ ਸੂਆ ਗਾੜੀ ਦੂਜਾ ਸੂਣਾ, ਮੂੰਹ ਇਹ ਵੀ ਚੌਗੀ ਆ ਜੀ।
ਬਸ ਠੀਕ ਆ।
ਹਾਂ ਤੇ ਪਰ ਕੱਦ ਵੇਲਾ ਵੀ ਮੇਰੇ ਮੋਢੇ ਦੇ ਬਰੋਬਰ ਹੀ ਆਉਂਦੀ, ਪੂਰਾ ਵੱਡਾ ਕੱਦ ਮੰਨ ਕੇ ਸੌਦਾ ਕਰੇ।
ਨਹੀਂ ਠੀਕ ਠੀਕ। ਤੇ ਆਹ ਜੀ,
ਤੇ ਆ ਵੀ ਸੰਦੀਪ ਸਾਹਿਬ ਗਾੜੀ 3 ਮਹੀਨੇ ਚੈੱਕ ਪਾਸ, ਦੁੱਧ 7 ਕਿਲੋ ਇਹਦੇ ਕੋਲ 6 ਕਿਲੋ ਮੰਨ ਕੇ ਚੱਲੇ ਕੋਈ, 6 ਕਿਲੋ ਦੁੱਧ 3 ਮਹੀਨਿਆਂ ਦੀ ਚੈੱਕ ਪਾਸ।
3 ਮਹੀਨੇ ਚੈੱਕ ਬਸ। ਲਓ ਜੀ, ਇਹ ਵੀ ਦੇਖੋ,
ਪਹਿਲਾਂ ਮੈਂ ਵਿਖਾ ਇੱਕ ਨਾ ਬਾਬਾ ਮੈਂ ਠਾਈ।
ਨਹੀਂ ਇਹ ਵੀ ਪੂਰੀ ਵੱਡੀ ਆ। ਇਹ ਵੀ ਦੇਖੋ ਸਿੰਗਲ ਹੱਡੀ ਨਾਲੇ
ਇਹ ਵੀ ਝੋਟੀ ਜ਼ਿਆਦੀ ਚੰਗੀ, ਮੈਂ ਥਣ ਲੇਵਾ ਵਿਖਾ ਕਿਤੇ ਸਫਾਈਆਂ ਵਿਖਾ ਚੱਡੇ ਦੀਆਂ।
ਚੰਗੀ ਹੈ ਝੋਟੀ ਹਨਾ, ਝੋਟੀ ਵੀ ਸੋਹਣੀ ਹੈ ਨਾਲੇ।
ਡਰਦੀ ਆ ਥੋੜਾ, ਡਰੇ ਨਾ ਆ, ਡਰਦੀ ਆ ਥੋੜਾ ਜਿਹਾ, ਬਾਕੀ ਜਿੰਨੀ ਵੀ ਹੈਗੀ ਸੁਥਰੀ ਆ।
ਨਹੀਂ ਠੀਕ ਆ
ਉਹਦੇ ਖੁੱਲੀਆਂ।
ਜੱਗੇ ਜੀ। ਇਹਦਾ ਫਿਰ ਮੁੱਲ
ਇਹ ਵੀ ਸੰਦੀਪ ਸਾਹਿਬ ਭਾਵੇਂ 75 ਕਰ ਲਈਏ, 72 ਕਰ ਲਈਏ, ਇਹ ਵੀ 70,000 ਦੀ ਦੇ ਦਾਂਗੇ, 1000 ਛੋਟ ਕਰ ਦਾਂਗੇ,
70,000 ਦੀ। ਚਲੋ ਜਾਂ 2000 ਛੋੜ, 69,000 ਦੀ, 68,000 ਦੀ।
68,000 ਦੀ ਦੇ ਦਾਂਗੇ। ਪਰ ਝੋਟੀ ਦਾ ਲੇਵਾ ਵਿਖਾਏ ਕਰਾਂ ਕਿੰਨੀਆਂ ਸਫਾਈਆਂ ਸਫੂਈਆਂ, ਜਿਆਦੀ ਚੰਗੀ ਆ।
ਨਹੀਂ ਠੀਕ, ਬਹੁਤ ਸਾਫ ਆ ਲੇਵਾ। ਚਲੋ ਤੇ ਆਹ ਜੀ ਫਿਰ
ਵੇਖ ਲਾ। ਆਹ ਤੇ ਸੰਦੀਪ ਸਿੰਘ ਵੇਖ, 9ਵਾਂ ਮਹੀਨੇ ਦੀ ਮੈਂਹ ਚੈੱਕ ਪਾਸ ਸੀ। ਗੱਡੀ 'ਚ ਕੋਈ ਬਾਅਦ ਲਾਵੇ, ਹਾਲੇ ਮੈਂਹ ਕੋਲ 5 ਕਿਲੋ ਦੁੱਧ ਹੀ।
ਅੱਛਾ।
ਜੇ ਇੱਕ ਮਹੀਨਾ 10 ਦਿਨਾਂ ਤੋਂ ਵੱਧ ਦਿਨ ਖੜੇ ਤੇ ਹਰ ਦਿਨ ਦਾ ਮੈਂ 200 ਰੁਪਇਆ ਰੋਜ਼ਾਨਾ ਭਰੂੰ।
ਅੱਛਾ ਜੀ। ਨਹੀਂ, ਠੀਕ ਹੈ ਫਿਰ।
ਇੱਕ ਮਹੀਨਾ ਤੇ 10 ਦਿਨਾਂ ਦੀ ਗਾਰੰਟੀ ਆਪਾਂ ਲੈਂਦੇ ਆ, ਜੇ ਵੱਧ ਲੈ ਜੇ ਆਪਾਂ ਰੋਜ਼ ਦਾ 200 ਰੁਪਇਆ ਪਾਵਾਂਗੇ।
ਬਸ ਠੀਕ ਆ।
ਲਓ ਆਪਣੇ ਕੋਲ ਲਿਖਤੀ ਡੇਟ ਪਈ ਮੈਂਹ ਦੀ।
ਨਹੀਂ, ਠੀਕ ਆ।
ਘਰ ਨੂੰ ਦੱਸਣ ਦਾ ਤੀਜਾ ਸੂਆ ਮੈਂਹ ਸੂਣੀ, ਨਾ ਦੇ ਪਹਿਲਣ ਭੱਜੀ, ਨਾ ਦੂਜੇ ਨਹੀਂ ਭੱਜੀ। ਆਪ ਮੈਂਹ ਨੂੰ ਛੱਡਦੇ ਆ।
ਅੱਛਾ।
ਪਰ ਮੈਂਹ ਦੀ ਕੁਆਲਿਟੀ ਵਿਖਾ ਇੱਕ ਨਾ। ਦੁੱਧ ਵੀ ਮੈਂਹ 13 14, 13 14 ਕਿਲੋ ਦਿੰਦੀ ਆ। ਚਲੋ ਅਗਲਾ ਕੋਈ ਸਾਂਭ ਵਾਲਾ ਲੈ ਜੇ, ਕੋਈ ਕਿਲੋ ਖੰਡ ਵੱਧ ਵੀ ਸਕਦੀ, ਘੱਟ ਵੀ ਸਕਦੀ।
ਮੈਂਹ ਵੀ ਚੰਗੀ ਹੈ ਫਿਰ।
ਅਗਲੇ ਤੇ ਡਿਪੈਂਡ ਕਰਦਾ ਜੀ।
ਠੀਕ ਹੈ। ਇਹਦਾ ਮੁੱਲ ਫਿਰ?
ਇਹ ਸੰਦੀਪ ਸਾਹਿਬ 80,000 ਦੀ ਦੇ ਦਈਏ।
75 ਦੀ।
ਇਹ ਕਿਉਂ ਡੇਢ ਮਹੀਨੇ ਨੂੰ ਤੇ ਮੈਂਹ 1.20 ਦੀ ਵਿਕਣੀ ਆ। ਚਲੋ 75,000 ਦੀ ਦੇ ਦਾਂਗੇ, ਪਰ ਇਹਦੇ ਨਾਲ ਦੀ ਆਉਂਦੀ ਨਹੀਂ।
ਨਹੀਂ, ਠੀਕ ਆ। ਚਲੋ।
ਥਣ ਥੁਣ ਲੇਵਾ ਵਿਖਾਏ ਕਰਾਂ, ਕੋਈ ਥਣ ਦਾ ਵੱਧ ਘੱਟ ਹੋਵੇ, ਉਹਦੀ ਆਪਣੀ ਜ਼ਿੰਮੇਵਾਰੀ ਆ।
ਚਲੋ।
ਹਾਂਜੀ।
ਤੇ ਆਹ?
ਤੇ ਇਹ ਨਿਰੀ ਤੋਕੜ ਆ।
ਕੱਲੀ ਤੋਕੜ।
ਸੰਦੀਪ ਸਾਹਿਬ ਪਿਛਲੀ ਵੀਡੀਓ ਪਾਈ ਵੀ 2027 ਵੀ ਆਈ ਆ। ਤੇ ਬੰਦੇ ਵੇਖੋ ਅੱਜ ਦਾ ਟਾਈਮ ਜੇ ਲੈ ਗਏ ਠੀਕ ਹੈ, ਨਹੀਂ ਤੇ ਆਪਾਂ ਚਲੋ ਫੇਰ ਪਾ ਦਿੰਨੇ।
ਨਹੀਂ, ਠੀਕ ਹੈ ਫਿਰ।
ਹਾਂ, ਲਓ ਦੁੱਧ ਇਹਦੇ ਕੋਲ 7 ਕਿਲੋ ਜੀ।
ਕੱਲਾ ਦੁੱਧ ਹੀ ਆ ਬਸ, ਹਨਾ?
ਬੋਲੀ ਵੀ ਹੈਗੀ ਜੇ ਅੱਜ ਜੇ ਆਖੂਗੇ ਤਾਂ ਆਪਾਂ ਮਾਲੀ ਵੀ ਆਪਣੇ ਕੋਲ ਆ, ਬਣਾ ਕੇ ਘਲਾ ਦਾਂਗੇ।
ਚਲੋ। ਇਹਦਾ ਮੁੱਲ ਫਿਰ?
ਇਹ ਸੰਦੀਪ ਸਾਹਿਬ ਪਿਛਲੀ ਵੀਡੀਓ ਮੁੱਲ ਪਾਇਆ 45,000, 2027 ਆਈ।
ਹਾਂ।
ਜੇ ਲੈ ਗਏ ਠੀਕ, ਨਹੀਂ 43,000 ਦੀ ਦੇ ਹਾਂਜੀ।
ਚਲੋ, ਜਾਣ ਦੋ। ਬਸ ਠੀਕ ਆ। ਬਸ ਆਹੀ ਹੈ ਜੀ?
ਇਹੋ ਨਗ ਆ ਜੀ।
ਲਓ ਜੀ, ਆਹੀ ਨਗ ਆ ਜੀ। ਤੇ ਮੇਰਾ ਵੀਰ ਬਾਕੀ ਇੱਥੇ ਆ ਕੇ ਚੈੱਕ ਕਰਾਓ, ਚੁਆਈ ਕਰਾਓ, ਪਾਸ ਕਰੋ, ਠੀਕ ਹੈ ਜੀ?
ਹਾਂਜੀ।
ਤੇ ਨਹੀਂ ਤਾਂ ਫਿਰ ਕੋਈ ਚੱਕਰ ਹੀ ਕੋਈ ਨਹੀਂ।
ਮੈਂ ਚੈੱਕ ਪਾਸ ਆ, ਜਿਹੜੀ ਜਿਹੜੀ ਚੈੱਕ ਕਰਾਵਾਂਗੇ।
ਹਾਂਜੀ।
ਸਾਡੀਆਂ ਬੱਧੀਆਂ ਪਾ, ਅਸੀਂ ਪੈਸੇ ਲਾਏ, ਤੁਸੀਂ ਲਾਉਣੇ ਆ, ਤੁਹਾਡਾ ਫਰਜ਼ ਬਣਦਾ।
ਬਸ ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ।